ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ maninder saini vlogs ਤੇ। ਹਾਂਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਸਿੰਪਲ ਸੂਟ ਦੀ ਕਟਿੰਗ ਕਰਨੀ। ਨਾਰਮਲ ਸਾਈਜ਼ ਦਾ ਕਮੀਜ਼ ਹੈ, ਠੀਕ ਹੈ ਜੀ। ਮੇਰੇ ਕੋਲ ਦੋਨੋਂ ਪੱਲੇ ਮੈਂ ਉਤਾਰ ਲਏ ਆ, ਠੀਕ ਹੈ ਜੀ। ਆ ਦੇਖੋ, ਡਬਲ ਫੋਲਡ ਕੱਪੜਾ ਮੇਰੀ ਸਾਈਡ ਤੇ ਆ ਗਿਆ, ਖੁੱਲਾ ਇਸ ਸਾਈਡ ਤੇ ਆ ਗਿਆ, ਠੀਕ ਹੈ ਜੀ। ਆਪਣੇ ਕੋਲ ਲੈਂਥ 35 ਇੰਚ ਹੈ। ਹਾਂਜੀ, 3 ਇੰਚ ਕੱਪੜਾ ਅਸੀਂ ਫੋਲਡਿੰਗ ਲਈ ਲੈ ਲਿਆ, ਠੀਕ ਹੈ ਜੀ। ਘੇਰਾ ਇਸ ਦਾ 16 ਇੰਚ ਤਿਆਰ ਹੈ, ਜਿਸ ਦਾ ਹਾਫ ਆ ਗਿਆ 8 ਇੰਚ ਤੇ ਐਕਸਟਰਾ ਅਸੀਂ ਫੋਲਡਿੰਗ ਲਈ ਰੱਖ ਲੈਣਾ। 2 ਇੰਚ ਐਕਸਟਰਾ ਕੱਪੜਾ ਅਸੀਂ ਫੋਲਡਿੰਗ ਲਈ ਰੱਖਾਂਗੇ ਤੇ ਬਾਕੀ ਦਾ ਐਕਸਟਰਾ ਅਸੀਂ ਕਟਿੰਗ ਕਰ ਲਾਂਗੇ, ਠੀਕ ਹੈ ਜੀ। 2-2 ਇੰਚ ਦਾ ਅਸੀਂ ਮਾਰਕ ਕਰਕੇ ਐਕਸਟਰਾ ਮਾਰਜਨ ਜਿਹੜਾ ਅਸੀਂ 2-2 ਇੰਚ ਦਾ ਰੱਖਣਾ, ਬਾਕੀ ਐਕਸਟਰਾ ਅਸੀਂ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਹਾਂਜੀ, ਅਸੀਂ ਵੈਨ ਵਾਲਾ ਗਲ ਬਣਾਉਣਾ ਹੈ, ਠੀਕ ਹੈ ਜੀ। ਤਾਂ ਕਰਕੇ ਅਸੀਂ ਤੀਰਾ ਰੱਖਾਂਗੇ 6 ਇੰਚ। ਹਾਂਜੀ, ਤੇ ਨੀਚੇ ਨੂੰ ਵੀ ਅਸੀਂ ਇਹਦਾ 6 ਰੱਖਾਂਗੇ ਕਿਉਂਕਿ ਬਿਲਕੁਲ ਨਾਰਮਲ ਸਾਈਜ਼ ਦਾ ਇਹ ਸੂਟ ਹੈ। ਹਾਂਜੀ, ਨਹੀਂ ਤਾਂ 5.5 ਇੰਚ ਅਸੀਂ ਤੀਰਾ ਰੱਖਣਾ ਸੀ, ਵੈਨ ਕਰਕੇ ਅੱਧਾ ਇੰਚ ਹਮੇਸ਼ਾ ਵਧਾ ਕੇ ਰੱਖਦੇ ਹੁੰਦੇ ਆ, ਠੀਕ ਹੈ ਜੀ। ਇੱਕ ਬਾਕਸ ਬਣਾ ਲਾਂਗੇ। ਹਾਂਜੀ, ਅਸੀਂ 1.5 ਇੰਚ ਤੋਂ ਬੈਕ ਕਾਟ ਪਾਵਾਂਗੇ, ਠੀਕ ਹੈ ਜੀ। ਤੇ ਫਰੰਟ ਕਾਟ ਅਸੀਂ ਪਾ ਦਾਂਗੇ ਅੱਧੇ ਕੁ ਇੰਚ ਤੋਂ। ਹਾਂਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਣੀ ਛਾਤੀ ਹੈਗੀ ਆ 14 ਇੰਚ, ਜਿਹਦਾ ਹਾਫ ਆਪਣੇ ਕੋਲ ਆ ਗਿਆ 7 ਇੰਚ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਸ ਦੀ ਛਾਤੀ ਹੈਗੀ ਆ 14 ਇੰਚ, ਠੀਕ ਹੈ ਜੀ। ਅਸੀਂ 7 ਇੰਚ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਬੱਚੇ ਦਾ ਨਾਪ ਹੈ, ਅਸੀਂ 5.5 ਤੇ ਛਾਤੀ ਦਾ ਨਿਸ਼ਾਨ ਲਗਾ ਲਾਂਗੇ, ਠੀਕ ਹੈ ਜੀ। ਮੋਢੇ ਦੀ ਕਾਟ ਦੇ ਨੀਚੇ ਤੋਂ ਅਸੀਂ 5.5 ਇੰਚ ਨਿਸ਼ਾਨ ਲਾਵਾਂਗੇ ਤੇ ਇੱਥੋਂ ਆਏਗਾ 12 ਇੰਚ, 12 ਦਾ ਚੌਥਾ ਹਿੱਸਾ ਆ ਗਿਆ ਆਪਣੇ ਕੋਲ 6 ਇੰਚ। ਹਾਂਜੀ, ਠੀਕ ਹੈ ਜੀ। ਤੇ ਆਪਣੇ ਕੋਲ ਫਿਟਿੰਗ ਦਾ ਨਿਸ਼ਾਨ ਆ ਗਿਆ 13 ਇੰਚ, ਠੀਕ ਹੈ ਜੀ। ਅਸੀਂ 13 ਇੰਚ ਤੋਂ ਸਾਈਡ ਸਿਲਾਈ ਦਾ ਨਿਸ਼ਾਨ। ਹਾਂਜੀ, ਹਿੱਪ ਆਪਣੇ ਕੋਲ ਹੈਗੀ ਆ 16 ਇੰਚ। ਠੀਕ ਹੈ ਜੀ। ਜਿਹਦਾ ਹਾਫ ਆ ਗਿਆ ਆਪਣੇ ਕੋਲ 8 ਇੰਚ। ਠੀਕ ਹੈ ਜੀ। ਇਸ ਹਿਸਾਬ ਨਾਲ ਅਸੀਂ ਨਿਸ਼ਾਨਾਂ ਨੂੰ ਆਪਸ 'ਚ ਮਿਲਾ ਦਾਂਗੇ। ਠੀਕ ਹੈ ਜੀ। ਬਸ ਜੀ, ਮਾਰਜਨ ਅਸੀਂ ਰੱਖ ਦਾਂਗੇ। ਹਾਂਜੀ, ਠੀਕ ਹੈ ਜੀ। ਇੱਥੋਂ ਅਸੀਂ ਡਾਊਨ ਕੱਟ ਪਾ ਦਾਂਗੇ। ਹਾਂਜੀ, ਬਾਕੀ ਅਸੀਂ ਕਟਿੰਗ ਕਰ ਦਾਂਗੇ। ਠੀਕ ਹੈ ਜੀ। ਐਕਸਟਰਾ ਕੱਪੜਾ ਅਸੀਂ ਕਟਿੰਗ ਕਰ ਦਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, ਅੱਗੇ ਵੀ ਅਸੀਂ ਤੁਹਾਨੂੰ ਵੱਧ ਤੋਂ ਵੱਧ ਵੀਡੀਓਜ਼ ਲੈ ਕੇ ਆਵਾਂਗੇ। ਹਾਂਜੀ, ਠੀਕ ਹੈ ਜੀ। ਐਕਸਟਰਾ ਕੱਪੜਾ ਅਸੀਂ ਕਟਿੰਗ ਕਰਤਾ। ਠੀਕ ਹੈ ਜੀ। ਹਲਕੀ ਜਿਹੀ ਅਸੀਂ ਫਰੰਟ ਕਾਟ ਪਾ ਦਾਂਗੇ। ਹਾਂਜੀ, ਤੇ ਆਪਣਾ ਬੈਕ ਗਲੇ ਤੇ ਅਸੀਂ ਵੈਨ ਲਗਾਉਣੀ ਹੈ। 0.75 ਇੰਚ ਤੋਂ ਅਸੀਂ ਕੱਟ ਪਾਵਾਂਗੇ 2.5 ਇੰਚ ਦੇ ਨਿਸ਼ਾਨ ਤੱਕ। ਠੀਕ ਹੈ ਜੀ। ਬਸ ਜ਼ਿਆਦਾ ਨਹੀਂ ਅਸੀਂ ਪਾਉਣੀ। ਇਹਦੇ ਨਾਲ ਨਾ ਗਲ ਆਪਣਾ ਚੁੱਭਦਾ ਨਹੀਂ ਹੈਗਾ। ਵੈਨ ਜਿਹੜੀ ਲੱਗੀ ਹੁੰਦੀ ਉਹ ਡੀਪ ਰਹਿ ਜਾਂਦੀ ਹੈ, ਫਿਰ ਆਪਣਾ ਵੈਨ ਚੁੱਭਦੀ ਨਹੀਂ ਹੈਗੀ ਨੈਕ ਤੇ। ਠੀਕ ਹੈ ਜੀ। ਹਾਂਜੀ, ਆਪਣੀ ਕਟਿੰਗ ਤਿਆਰ ਆ। ਠੀਕ ਹੈ ਜੀ। ਹਾਂਜੀ, ਬਾਜੂ ਦਾ ਕੱਪੜਾ ਅਸੀਂ ਲੈ ਲਿਆ। ਠੀਕ ਹੈ ਜੀ। ਆ ਲਓ ਜੀ, ਕੰਨੀ ਇੱਕ ਸਾਈਡ ਤੇ ਕਰ ਦਿੱਤੀ ਅਸੀਂ। ਠੀਕ ਹੈ ਜੀ। ਆਪਣੇ ਕੋਲ ਬਾਜੂ ਅਸੀਂ ਰੱਖਣੀ ਆ 19 ਇੰਚ ਤਿਆਰ। ਠੀਕ ਹੈ ਜੀ। 20 ਇੰਚ ਅਸੀਂ ਬਾਜੂ ਲੈ ਲਈ ਹੈ ਤੇ ਇਹ ਬਾਜੂ ਅਸੀਂ ਕਫ ਵਾਲੀ ਬਣਾਉਣੀ ਹੈ। ਠੀਕ ਹੈ ਜੀ। ਤੇ ਨੀਚੇ 1 ਇੰਚ ਦਾ ਅਸੀਂ ਕਫ ਲਗਾ ਦਾਂਗੇ। ਹਾਂਜੀ, ਤਾਂ ਅਸੀਂ 19 ਇੰਚ ਕਟਿੰਗ ਕਰ ਲਈ ਹੈ ਤੇ 1 ਇੰਚ ਦੀ ਅਸੀਂ ਲਗਾਵਾਂਗੇ ਕਫ। ਠੀਕ ਹੈ ਜੀ। ਤਾਂ ਆਪਣੀ ਬਾਜੂ ਤਿਆਰ ਹੋ ਜਾਣੀ ਆ 20 ਇੰਚ। ਠੀਕ ਹੈ ਜੀ। 8 ਇੰਚ ਦਾ ਮੋਢਾ ਤਿਆਰ ਆ।
ਠੀਕ ਹੈ ਜੀ, ਇੱਥੇ ਅਸੀਂ 2.5 ਇੰਚ ਤੇ ਕੱਟ ਪਾਵਾਂਗੇ। ਠੀਕ ਹੈ ਜੀ, ਅੱਗੇ ਤੋਂ ਅਸੀਂ ਬਿਲਕੁਲ ਵੀ ਕੱਪੜਾ ਕਟਿੰਗ ਨਹੀਂ ਕਰਾਂਗੇ, ਕਿਉਂਕਿ ਅਸੀਂ ਉੱਥੇ ਵਲ ਪਾਉਣੇ ਆ। ਜਿੰਨਾ ਹੈਗਾ ਜੀ ਅਸੀਂ ਸਾਰਾ ਕੱਪੜਾ ਰੱਖਾਂਗੇ, ਸਾਰੇ ਦੇ ਵਿੱਚ ਅਸੀਂ ਵਲ ਪਾਵਾਂਗੇ ਅੱਗੇ। ਠੀਕ ਹੈ ਜੀ, ਕਫ ਵਾਲੀ ਬਾਜੂ ਬਣਾਵਾਂਗੇ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, ਧੰਨਵਾਦ ਜੀ।